ਮਿਸਤਰੀ ਵੀ ਨਾ ਅੱਧਾ ਦਿਨ ਲਾ ਕੇ ਚਲ ਗਏ ਈ ਤੇ ਗੋਡੇ ਗੋਡੇ ਖਲਾਰਾ ਪਿਆ ਵਾ। ਜਿਨ੍ਹਾਂ ਦੇ ਘਰ ਚ ਬੰਦੇ ਹੁੰਦੇ ਨਾ, ਉਹ ਤੇ ਝੱਟ ਕੰਮ ਨਿਪਟਾ ਲੈਂਦੇ ਆ। ਆਹ ਵੇਖ ਲੋ ਵਿਹਲਾ। ਵੇ ਭਰਾਵਾ, ਇੱਧਰ ਆ, ਉਰੇ ਆ। ਵੇਂਦਾ ਵੇਖਦਾ ਡਿਬਰੀ ਭੇਡ ਵਾਂਗੂ ਹੀ ਓ।
ਦੱਸ।
ਦੱਸਣਾ ਮੈਂ ਕੀ ਹੈ, ਤੈਨੂੰ ਨੀ ਦਿਖਣਾ ਕਿ ਮਿਸਤਰੀ ਅੱਧਾ ਦਿਨ ਲਾ ਕੇ ਚਲ ਗਿਆ ਤੇ ਗੋਡੇ ਗੋਡੇ ਬੱਦਲ ਹੋ ਗਿਆ, ਹੁਣੇ ਅੰਤਰਾ ਮੀਂਹ ਆ ਮੀਂਹ ਆ ਜਾਣਾ ਵਾ। ਤੇ ਆਹ ਤੂੰ ਰੇਤ ਰੂ ਜਿਹੜੀ ਇਕੱਠੀ ਕਰ ਲੈ ਕਿਸੇ ਬੰਨੇ।
ਕਰ ਲੈਣਾ ਵਾ, ਆ ਇਕੱਠੀ ਕੀਤੀ ਦਿਖਦੀ ਨਹੀਂ ਆ?
ਆ ਇੰਨੀ ਕੀ ਆਪਣੀ ਮਾਂ ਇਕੱਠੀ ਕਰਨੀ ਆ, ਫਿਰ ਕਹਿਣਾ ਮੈਨੂੰ ਗੱਲਾਂ ਕਰਦੀ ਆ। ਆ ਬਜਰੀ ਇੱਕ ਬੰਨੇ ਕਰ ਤੇ ਰੇਤ ਇੱਕ ਬੰਨੇ ਕਰ।
ਕਰ ਲੈਣਾ ਵਾ, ਮੈਨੂੰ ਵੀ ਦਸ ਮਿੰਟ ਰੈਸਟ ਕਰ ਲੈਂਦੇ। ਮਿਸਤਰੀ ਗਿਆ, ਉਹ ਵੀ ਰੈਸਟ ਕਰਨੀ ਗਿਆ, ਸਵੇਰ ਦਾ ਮੈਂ ਵੀ ਨਾਲ ਕੰਮ ਲੱਗਾ ਵਾਂ।
ਮੈਨੂੰ ਪਤਾ ਤੂੰ ਕਿੰਨਾ ਕੰਮ ਲੱਗਾ, ਧਿਆਨ ਮੇਰਾ ਤੇਰੇ 'ਚ ਹੀ ਹੁੰਦਾ ਵਾ। ਮਿਸਤਰੀ ਨੇ ਨਹੀਂ ਹੁਣ ਆਉਣਾ, ਤੈਨੂੰ ਤੇ ਇਹ ਵੀ ਨੀ ਸੁਣਿਆ ਕਿ ਉਹਨੇ ਕਹਿ ਗਿਆ ਕਿ ਬੱਦਲ ਹੋਇਆ ਵਾ ਤੇ ਹੁਣ ਨਹੀਂ ਅੱਜ ਆਉਣਾ, ਅੱਧੀ ਦਿਹਾੜੀ ਲੱਗਣੀ, ਸਵੇਰੇ ਉਹਨੇ ਆਉਣਾ ਵਾ। ਤਾਂ ਰੇਤ ਬਜਰੀ ਨੂੰ ਇਕੱਠੀ ਕਰ ਲੈਂਦਾ, ਮੀਂਹ ਢੀਕਣ ਦੇ ਕਿ ਮੀਂਹ ਆਏ ਤੇ ਤੂੰ ਗਿੱਲੀ ਹੋ ਜਾਏ।
ਤੇਰੇ ਨਾਲ ਸਲਾਹ ਕਰਕੇ ਗਿਆ ਸੀ ਮਿਸਤਰੀ?
ਸਲਾਹ ਦੀ ਲੋੜ ਨਹੀਂ ਤੇ ਓਦਾਂ ਬੰਦੇ ਨੂੰ ਪਤਾ ਲੱਗ ਜਾਂਦਾ ਵਾ। ਹਾਂ, ਕਈ ਫੜ ਕੇ ਲਿਆ। ਉਹ ਪੱਛੀ ਲੱਗਣਾ, ਸਾਰਾ ਦਿਨ ਫੋਨ ਹੀ ਚਲਾਉਂਦਾ ਰਹਿੰਦਾ ਈ। ਜਦੋਂ ਕੰਮ ਕਰਨਾ ਹੁੰਦਾ ਨਾ, ਫੋਨ ਆਪਣਾ ਅੰਦਰ ਰੱਖਿਆ ਕਰ। ਪਹਿਲਾਂ ਮੈਂ ਫੋਨ ਵੇਖਣਾ ਹੁੰਦਾ, ਤੇਰਾ ਫੋਨ ਜਮਾਂ ਕਿ ਨਹੀਂ ਜਮਾਂ।
ਅੱਖਾਂ ਨਾਲ ਆ ਨਾ, ਵੇਖ ਉਧਰਲੀ ਆ ਇਕੱਠੀ ਕੀਤੀ ਆ ਨਾ, ਆ ਵੀ ਕਰਨ ਲੱਗਾ ਸੀ।
ਜਿਹੜੀ ਜ਼ਬਾਨ ਵਾ ਨਾ ਤੈਨੂੰ ਉਦਣ ਵਾਲੀ ਭੁੱਲ ਗਈ ਓ, ਤੇ ਜ਼ਬਾਨ ਤੇਰੀ ਫੇਰ ਚੱਲਣ ਡੈ ਪਈ ਓ। ਮਿੰਟੋ ਮਿੰਟੀ ਆਪਣਾ ਕੰਮ ਨਿਬੇੜਿਆ ਕਰ, ਨਹੀਂ ਤੇ ਪਤਾ ਨਾ ਉਦੋਂ ਤਾਂ ਸੁੱਖ ਦੀ ਬਦੌਲਤ ਤੇ ਬਚ ਗਿਆ, ਹੁਣ ਸੁੱਖ ਵੀ ਨਹੀਂ ਉਹ ਬਚਾ ਸਕਦੀ ਤੁਹਾਨੂੰ। ਨਾਲੇ ਮੇਰੀ ਗੱਲ ਸੁਣ ਕਿ ਤੇਰੀ ਸੱਸ ਆਈ ਤੇ ਦਸ ਮਿੰਟ ਉਹਦੇ ਲਾਗੇ ਬਹਿ ਜਾ, ਧਿਆਨ ਤੇ ਮੇਰਾ ਤੇਰੇ 'ਚ ਹੀ। ਸਤਿ ਸ਼੍ਰੀ ਅਕਾਲ ਬੁਲਾ ਕੇ ਇਦਾਂ ਚੱਲ ਗਿਆ ਵਾ ਜਿੱਦਾਂ ਤੂੰ ਉਹਨੂੰ ਜਾਣਦਾ ਹੀ ਨਹੀਂ ਹੁੰਦਾ।
ਤੇ ਹੋਰ ਬਸ ਇੰਨਾ ਕੀ ਹੁੰਦਾ ਵਾ, ਹਾਲ ਚਾਲ ਤੇ ਪੁੱਛਿਆ, ਹੋਰ ਮੈਂ ਉੱਥੇ ਜੀ ਕੀ ਕਰਦਾ?
ਨਹੀਂ, ਬੰਦਾ ਸੱਸ ਵੀ ਤੇ ਮਾਂ ਦੇ ਬਰੋਬਰ ਹੁੰਦੀ ਆ। ਮਾਂ ਦੇ ਨਾਲ ਸਾਰਾ ਦਿਨ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਰਹਿਣਾ ਵਾ, ਘੁਸਰ ਮੁਸਰ ਤੁਹਾਡੀ ਮਾਂ ਪੁੱਤਾਂ ਦੀ ਸਾਰੀ ਚੱਲਦੀ ਰਹਿੰਦੀ ਆ। ਤੇ ਜੇ ਉਹ ਵਿਚਾਰੀ ਕਿਤੇ ਆ ਹੀ ਗਈ ਮੇਰੇ ਸਾਹਮਣੇ ਤੇ ਆਈ ਉਹ ਪਹਿਲੀ ਵਾਰੀ ਆ, ਤੇ ਉਹਨੂੰ ਸਵਾਰ ਨਾਲ ਕਵਾ ਕੇ ਕਿਤੇ ਰਾਜੀ ਬਾਜੀ ਪੁੱਛ ਲੈਂਦਾ।
ਉਹ ਪੁੱਛਿਆ ਹੀ ਬਾਬਾ, ਪੁੱਛਿਆ ਹੀ। ਆਹੋ, ਤੈਨੂੰ ਪਾ ਤੇਰੇ ਭਰ ਗਈ ਹੋਣੀ ਕੰਨ, ਕੋਈ ਉਲਟੀਆਂ ਸਿੱਧੀਆਂ ਗੱਲਾਂ ਕਰ ਗਈ ਹੋਣੀ, ਬੜੀ ਚਲਾਕ ਹੋ ਵੀ।
ਆਹੋ ਚਲਾਕ ਵਾ, ਤੁਹਾਡੇ ਮਾਂ ਪੁੱਤਾਂ ਨਾਲੋਂ ਵੱਧ ਵੀ ਕੋਈ ਚਲਾਕ ਹੈਗਾ ਵਾ? ਸਾਰਾ ਦਿਨ ਤੁਹਾਡਾ ਦਿਮਾਗ ਸ਼ੈਤਾਨ ਦਾ ਘਰ ਚੱਲਦਾ ਰਹਿੰਦਾ ਵਾ। ਉਹ ਤੇ ਜੇ ਆ ਹੀ ਗਈ ਆ ਤੇ ਉਹਨੇ ਕਿਤੇ ਦਸ ਮਿੰਟ ਬਹਿਣਾ ਸੀ, ਬੰਦਾ ਰਾਜੀ ਬਾਜੀ ਪੁੱਛਦਾ, ਲਾਗੇ ਬਹਿੰਦਾ ਵਾ, ਨਾਲੇ ਇਹਨੂੰ ਆਪ ਬੱਸੇ ਚੜਾ ਕੇ ਆਉਂਦਾ। ਕੀ ਗੱਲ, ਤੈਨੂੰ ਗੋਲੀ ਵੱਜੀ ਆ ਕਿਤੇ ਜਾਣ ਲੱਗਿਆ? ਮੇਰੇ ਵੱਲ ਕੀ ਵੇਖੀ ਜਾਣਾ, ਮੈਨੂੰ ਕਦੇ ਵੇਖਿਆ ਨਹੀਂ ਤੂੰ?
ਗੱਲਾਂ ਨਾ ਬਹੁਤੀਆਂ ਕਰਿਆ ਕਰ।
ਕਰ ਲੱਗਿਆ ਤੇ ਆ ਬਜਰੀ ਨੂੰ ਇੱਕ ਬੰਨੇ ਕਰ ਤੇ ਰੇਤ ਨੂੰ ਇੱਕ ਬੰਨੇ ਕਰ, ਲਾ ਨਾ ਦਵੀਂ।
ਛਾਣ ਕੇ ਕਰਾਂ?
ਜ਼ਬਾਨ ਨਾ ਛਾਣ ਲਾ, ਜਿਹੜੀ ਇੰਨੀ ਚੱਲਣ ਦੀ ਤੇਰੀ ਕਚ ਕਚ ਗਾੜੀ ਮੇਰੇ।
ਕਿ ਇੱਕ ਇੱਕ ਚੁੱਕ ਕੇ ਕਰਾਂ? ਆ ਲੈ ਆਪ ਕਰ ਲਾ, ਮੇਰੇ ਕੋ ਨਹੀਂ ਹੁੰਦੀ।
ਤੇ ਤੂੰ ਚੁੰਨੀ ਲੈ ਕੇ ਬਹਿ ਜਾ ਉੱਥੇ ਤੇ ਮੈਂ ਕਰ ਲੈਨੀ ਆ। ਕੰਮ ਕਰਨ ਦੀ ਕਹਦਾ ਤਾਂ ਹੱਥ ਤੇਰੇ ਟੁੱਟ ਜਾਂਦੇ ਆ। ਮੈਨੂੰ ਰੇਤ ਬਜਰੀ ਜਿਹੜੇ ਨਾ ਇਕੱਠੇ ਹੋਏ ਦਿਖਣੇ ਚਾਹੀਦੇ ਆ, ਤੇ ਹੁਣ ਮੈਨੂੰ ਉੱਥੇ ਬੈਠਾ ਨਹੀਂ ਦਿਖਣਾ ਚਾਹੀਦਾ। ਉੱਥੇ ਬੈਠਾ ਨਾ ਤੇਰੇ ਸਿਰ 'ਚ ਮੈਂ ਕਹੀ ਦਾ ਟੱਪ ਮਾਰ ਕੇ ਦੋ ਟੋਟੇ ਕਰ ਦੇਣੇ। ਕਿੱਦਾਂ ਡੇਲੇ ਕਰ ਜਿੱਦਾਂ ਮੈਨੂੰ ਖਾਣਾ ਹੁੰਦਾ ਡੰਗਰ ਜਿਹਾ ਨਾ ਹੋਵੇ ਤੇ ਕੰਮ ਨੂੰ ਕਰੇ ਗੋਲੀ ਵੱਜਦੀ ਇਹਨੂੰ।
ਹੂੰ, ਆਈ ਹੁਕਮ ਚਲਾਉਣ ਮੇਰੇ ਤੇ। ਸਾਡਾ ਤੇ ਜੀਣਾ ਹਰਾਮ ਕੀਤਾ ਇਹਨੇ। ਸਿਆਪਾ ਆ ਜਾਂਦੀ ਜਦੋਂ ਮਰਜ਼ੀ ਇੱਧਰ ਨੂੰ, ਬਸ ਆਹ ਕਰ ਲਾ, ਇਹ ਕਰ ਲਾ। ਮੈਨੂੰ ਨਹੀਂ ਦੇਖਦਾ ਵੀ ਕੰਮ ਕਰਨਾ ਵਾ। ਨਾਲੇ ਮੈਂ ਤੇ ਇੱਥੇ ਸਗੋਂ ਸੌਖਾ ਵਾਂ, ਮਿਸਤਰੀ ਲਾਗੇ ਵੀ ਸਾਰੀ ਦਿਹਾੜੀ ਨਿਕਲ ਜਾਂਦੀ। ਇੱਥੇ ਵੀ ਨਹੀਂ ਸੌਖਾ ਰਹਿਣ ਦਿੰਦੀ। ਆਪਣੇ ਹੀ ਚੌਧਰ ਜਮਾਉਂਦੀ ਆ ਵੀ ਮੇਰੀ ਚੌਧਰ ਚੱਲਦੀ ਰਵੇ। ਇਹਨੂੰ ਤੇ ਘਲਾਈਏ, ਮੈਨੂੰ ਜੀ ਕਰਦਾ ਬਾਰਡਰ ਤੇ। ਹਾਂ, ਇਹਨੇ ਇੱਥੇ ਜੰਗ ਲਾਈ ਸਾਡੇ ਨਾਲ, ਉੱਥੇ ਕਰ ਲੈ ਜੋ ਕਰਨਾ।
ਹੱਥ ਟੁੱਟੇ ਰਹਿੰਦੇ ਜਦੋਂ ਇਹਨੂੰ ਕੰਮ ਕਹਿ ਦੋ, ਅਕਲ ਇਹਨੂੰ ਆਨੇ ਦੇ ਨਹੀਂ ਕਿਤੇ। ਹੁਣ ਤੁਸੀਂ ਕਿੱਥੇ ਚਲੇ ਗਏ? ਤੁਹਾਡਾ ਇਰਾਦਾ ਕਹੀ ਚਲਾਉਣ ਦਾ? ਪੁੱਤ ਨੂੰ ਵੇਲੇ ਤਾਂ ਉਸੇ ਵੇਲੇ ਭੱਜੀ ਜਾਣ ਡਈ ਆ।
ਕਿਉਂ, ਬਾਥਰੂਮ ਵੀ ਹੁਣ ਤੈਨੂੰ ਪੁੱਛ ਕੇ ਜਾਣਾ ਵੀ ਬਾਥਰੂਮ ਕਰਨ ਜਾਣਾ, ਭਾਵੇਂ ਚੱਲ ਜੀਏ ਕਿ ਨਾ ਚੱਲ ਜੀਏ?
ਆਹ ਬਾਥਰੂਮ ਤੁਹਾਨੂੰ ਪੰਜਾਂ ਮਿੰਟਾਂ ਬਾਅਦ ਬਾਥਰੂਮ ਆ ਜਾਂਦਾ ਵਾ। ਤੁਹਾਨੂੰ ਇਹ ਹੋਣਾ ਵਾ ਕਿ ਉੱਥੇ ਡਿਆ ਵਾ ਸਾਬੀ ਕੰਮ ਕਰਦੇ, ਮੈਂ ਜਾ ਕੇ ਕਹੀ ਚਲਾ ਲਾਂ। ਕਰ ਲੈਣ ਦੋ ਕਿਤੇ ਉਹਨੂੰ ਕੰਮ।
ਸਾਬੀ ਦਾ ਤੇ ਮੈਨੂੰ ਪਤਾ ਵੀ ਨਹੀਂ ਵੀ ਕੰਮ ਕਰਨ ਡਿਆ, ਮੈਂ ਤੇ ਅੰਦਰੋਂ ਆਈ ਆ, ਹੁਣ ਵੇਖਿਆ ਮੈਂ ਸਾਬੀ ਨੂੰ ਕੰਮ ਕਰਦਾ ਆਣ ਕੇ।
ਆਹੋ, ਅੰਦਰੋਂ ਤੁਹਾਨੂੰ ਦੀਦਾ ਨਹੀਂ ਆ, ਤੁਸੀਂ ਚਾਰ ਚਾਰ ਅੱਖਾਂ ਰੱਖੀਆਂ, ਸਾਰਾ ਮੈਨੂੰ ਪਤਾ ਵਾ। ਤੇ ਨਾਲੇ ਮੇਰੀ ਗੱਲ ਸੁਣੋ, ਕਿਹੜਾ ਫਰੂਟ ਖਾਣਾ ਹੈ ਤੁਸੀਂ ਜਿਹੜਾ ਉਹਦੇ ਸਾਹਮਣੇ ਡੇ ਕਹਿਣ? ਲਿਆਓ ਮੈਨੂੰ ਦੱਸੋ, ਮੈਂ ਲਿਆ ਕੇ ਦਿੰਨੀ ਤੁਹਾਨੂੰ ਫਰੂਟ।
ਫਰੂਟ ਮੈਂ ਕਿਹੜਾ ਕਦੀ ਵੇਖਿਆ ਨਹੀਂ ਆ, ਮੈਂ ਤੇ ਤਦ ਰੱਖਿਆ ਸੀ ਵੀ ਚੱਲ ਫਰਿੱਜ 'ਚ ਰੱਖ ਦਿੰਨੀ ਆ, ਲਿਆਈ ਆ ਤੇ ਸੁੱਖ ਖਾ ਲੂਗੀ।
ਸੁੱਖ ਨੂੰ ਤੁਸੀਂ ਬਹੁਤ ਫਰੂਟ ਖਾਣ ਵਾਸਤੇ ਦਿੰਦੇ ਹੀ ਹੋ, ਤੇ ਨਾਲੇ ਇਹ ਨਹੀਂ ਕਹਿ ਸਕਦੇ ਕਿ ਚੱਲ ਪੁੱਤ ਤੁਹਾਡਾ ਲਫਾਫਾ ਲੈ ਮੈਂ ਅੰਦਰ ਰੱਖਦਾ, ਤੇ ਜੇ ਉੱਥੇ ਵੀ ਪਿਆ ਰਹਿੰਦਾ ਤਾਂ ਉੱਥੇ ਕਿਹੜਾ ਪਿਆ ਪਿਆ ਬੈੱਡ ਤੇ ਉੱਗ ਚੱਲਿਆ ਏ। ਤੁਹਾਨੂੰ ਤੇ ਇੰਨੀ ਅਕਲ ਹੈ ਨਹੀਂ ਆ ਕਿ ਕੋਈ ਭੈਣ ਭਰਾ ਬੈਠਾ ਉਹਦੇ ਸਾਹਮਣੇ ਕਿੱਦਾਂ ਗੱਲ ਕਰਨੀ ਤੇ ਕਿੱਦਾਂ ਨਹੀਂ ਕਰਨੀ। ਇਹ ਤੁਹਾਨੂੰ ਗੱਲਾਂ ਹੁਣ ਮੈਂ ਸਿਖਾ ਲੈਣੀਆਂ ਵਾ।
ਪਤਾ ਵਾ ਮੈਨੂੰ ਕਿੱਦਾਂ ਗੱਲ ਕਰਨੀ, ਕਿੱਦਾਂ ਨਹੀਂ ਕਰਨੀ, ਸਾਰਾ ਕੁਝ ਮੈਨੂੰ ਪਤਾ ਵਾ, ਮੈਂ ਨਿਆਣੀ ਨਹੀਂ ਆ।
ਤੇ ਮੈਂ ਵੀ ਉੱਥੇ ਵੇਖਣ ਡਈ ਜਿਹੜੀ ਤੁਸੀਂ ਚੜਾਈ 'ਚ ਗੱਲ ਕਰਨ ਡੇ, ਮੈਂ ਵੀ ਨਿਆਣੀ ਨਹੀਂ, ਧਿਆਨ ਮੇਰਾ ਤੁਹਾਡੇ 'ਚ ਹੀ। ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਲਾ ਲਾ ਕੇ ਉਹਦੀ ਵਿਚਾਰੀ ਮਾਂ ਨੂੰ ਗੱਲਾਂ ਕਰਨ ਡੇ। ਉਹ ਤਾਂ ਹੈ ਭਲੀ ਮਾਨਸ, ਕੋਈ ਹੋਰ ਹੋ ਜਾਵੇ ਨਾ, ਤੁਹਾਨੂੰ ਦਿਨੇ ਤਾਰੇ ਵਿਖਾ ਲੈਣ, ਤੁਹਾਨੂੰ ਮਾਂ ਪੁੱਤਾਂ ਨੂੰ ਲੋ ਲੱਗ ਜੇ।
ਸਾਡਾ ਤੇ ਮਾਵਾਂ ਪੁੱਤਾਂ ਦਾ ਜੀਣਾ ਹਰਾਮ ਕੀਤਾ ਇਹਨੇ। ਮੈਂ ਵੀ ਸ਼ਦਾਈ ਹੋਇਆ, ਰੇਤ ਬਜਰੀ ਵੱਲ ਸੁੱਟੀ ਜਾਣ ਡਿਆ। ਸਾਡਾ ਦਿਮਾਗ ਖਰਾਬ ਕਰਤਾ ਇਹਨੇ। ਲੈ ਵੀ ਨਵੀਂ ਆਈ ਏ ਹੁਕਮ ਚਲਾਉਣ ਵਾਲੀ। ਮੇਰਾ ਤੇ ਵੱਖਰਾ ਜੀਣਾ ਹਰਾਮ ਆ, ਮੰਮੀ ਨੂੰ ਅੰਦਰ ਹੀ ਨਹੀਂ ਇਹ ਜੀਣ ਦਿੰਦੀ, ਬੈਠੀ ਨਹੀਂ ਵਿਚਾਰੀ, ਸਾਰਾ ਕੰਮ ਵੀ ਕਰਦੀ ਏ। ਹੂੰ। ਸੁੱਖ ਨੂੰ ਤੇ ਇਹਨੇ ਮੇਮ ਬਣਾਤਾ ਤੇ ਵੀ ਬੈੱਡ ਤੇ ਹੀ ਬੈਠੀ ਰਵੇ।
ਕਿੱਡਾ ਫਰੂਟੂ ਚਾਹੀਦਾ ਇਹਨਾਂ ਨੂੰ ਖਾਣ ਵਾਸਤੇ। ਉਹ ਪੁੱਤ ਤੈਨੂੰ ਮੈਂ ਫਰੂਟ ਦੇ ਕੇ ਆਈ, ਉਹ ਤੇ ਖਾਣ ਡਿਆ ਵਾ। ਹੁਣ ਜੇ ਤੁਹਾਨੂੰ ਫਰੂਟ ਚਾਹੀਦਾ ਉਹ ਦੱਸ ਦੀ।
ਮੈਂ ਕਹਿਣ ਡਈ ਆ ਵੀ ਫਰੂਟ ਮੇਰੇ ਲਈ ਲਿਆਈ ਆ, ਮੈਂ ਤੇ ਕਹੀ ਜਾਂਦੀ ਵੀ ਆਪਣੀ ਕੁੜੀ ਲਈ ਲਿਆਈ ਹੋਊਗੀ, ਮੈਂ ਕਿਹੜਾ ਫਰੂਟ ਉਹਦਾ ਅੱਗੇ ਫਰੂਟ ਉਹਦਾ ਹੀ ਆਇਆ ਕਰਨੀ ਆ।
ਆਹੋ, ਬਹੁਤ ਫਰੂਟ ਆ। ਤੇ ਨਾਲੇ ਉਹ ਜਿਹੜੀ ਸੁੱਖ ਨੇ ਜਾਣਾ ਸੀ ਨਾਲ, ਮੈਨੂੰ ਲੱਗਾ ਪਤਾ ਹੁਣ ਮੈਂ ਗਈ ਅੰਦਰ ਤੇ ਉਹ ਵਿਚਾਰੀ ਨੇ ਮੂੰਹ ਹੋਰ ਤਰ੍ਹਾਂ ਕੀਤਾ ਕਿ ਦੀਦੀ ਮੇਰਾ ਨਾਲ ਜਾਣ ਨੂੰ ਜੀ ਕਰਨ ਡਿਆ, ਤੇ ਉਹਦੀ ਮਾਂ ਨਾਲ ਜਾਣ ਕਿਉਂ ਨੀ ਦਿੱਤਾ ਤੁਸੀਂ?
ਮੈਂ ਨਹੀਂ ਮਨਾ ਕੀਤਾ, ਸਾਬੀ ਨੇ ਕੀਤਾ ਨਾ। ਦੂਜੀ ਗੱਲ ਆ, ਦਵਾਈ ਉਹਦੀ ਚੱਲਣ ਡਈ ਆ ਤੇ ਦਵਾਈ ਚੱਲਦੇ ਚੱਲਦੇ ਕਿੱਥੇ ਘੱਲ ਦੇਣਾ? ਉਹਦੀ ਮਾਂ ਕੱਲੀ ਹੈਗੀ ਆ, ਕੌਣ ਲੈ ਕੇ ਜਾਊਗਾ ਉਹਨੂੰ?
ਦਵਾਈ ਦੀ ਲੋੜ ਉਹਨੂੰ ਇੱਥੇ ਪੈਂਦੀ ਆ, ਉੱਥੇ ਉਹਨਾਂ ਨੂੰ ਦਵਾਈ ਦੀ ਲੋੜ ਪੈਣੀ। ਜਦੋਂ ਧੀਆਂ ਮਾਂ ਪਿਓ ਕੋਲ ਚੱਲ ਜਾਂਦੀਆਂ ਨਾ ਤੇ ਦਵਾਈਆਂ ਉਦਾਂ ਹੀ ਭੁੱਲ ਜਾਂਦੀਆਂ ਵਾ। ਇੱਥੇ ਦਵਾਈਆਂ ਖਾਣੀਆਂ ਪੈਂਦੀਆਂ ਜਿੱਥੇ ਸਾਹ ਮਹਾਂ ਗਿਣ ਗਿਣ ਕੇ ਲੈਣੇ ਹੁੰਦੇ ਆ।
ਨਾਲੇ ਗੋਡੇ ਗੋਡੇ ਗਰਮੀ ਆ, ਇੱਥੇ ਏਸੀ ਲੱਗਾ, ਏਸੀ ਥੱਲੇ ਰਹਿੰਦੀ ਉਹ ਰਮਾਨ ਨਾਲ।
ਆਹੋ ਕੇ ਏਸੀ ਥੱਲੇ ਸਾਹ ਸੁੱਖ ਦੇ ਆਉਂਦੇ ਆ, ਏਸੀ ਤੋਂ ਬਿਨਾਂ ਤੇ ਰਿਹਾ ਹੀ ਨਹੀਂ ਜਾਂਦਾ। ਉੱਥੇ ਤੁਹਾਨੂੰ ਮੈਂ ਦੱਸਣ ਦੀ ਮੈਂ ਕਿ ਏਸੀ ਤੋਂ ਬਿਨਾਂ ਵੀ ਮਾਂ ਪਿਓ ਦੇ ਘਰ ਸਾਹ ਆ ਜਾਣਾ ਵਾ, ਇੱਥੇ ਨੀ ਸਾਹ ਆਉਂਦਾ। ਇੱਥੇ ਏਸੀ ਲੱਗਾ ਵੀ ਨਾ ਤਾਂ ਵੀ ਉਹ ਘੁੱਟ ਘੁੱਟ ਕੇ ਜੀਂਦੀ ਆ। ਕਿਤੇ ਲਾਗੇ ਬਹਿ ਕੇ ਦਸ ਮਿੰਟ ਵੇਖਿਓ ਸੀ ਉਹਦੇ ਲਾਗੇ। ਡਹਿ ਪਏ ਤੁਸੀਂ ਗੱਲਾਂ ਮਾਰਨ। ਏਸੀ ਤੁਸੀਂ ਤਾਂ ਸ਼ੁਰੂ ਤੋਂ ਏਸੀਆਂ ਥੱਲੇ ਰਹੇ, ਜਿਹੜੇ ਏਸੀ ਲੱਗੇ ਆ ਪੱਛੀ ਲੱਗਣੇ ਏਸੀ ਕਦੇ ਲੱਗੇ ਪੇਕੇ ਜਾਣੇ ਬੰਦ ਕਰਤੇ ਇਹਨਾਂ ਨੇ। ਅੱਗੇ ਤੋਂ ਮੈਨੂੰ ਪਤਾ ਲੱਗ ਗਿਆ ਨਾ ਕਿਤੇ ਨਾ ਕੀਤੀ ਤੇ ਵੇਖਿਓ ਬਣਦਾ ਕੀ ਜੇ।
ਪੇਕੇ ਜਾਣਾ ਨੀ ਬੰਦ ਕੀਤਾ, ਜੋ ਕੋਈ ਬੱਚਾ ਹੋ ਜਾਊਗਾ ਨਾ, ਮਹੀਨਾ ਰਹਿਵੇ ਭਾਵੇਂ ਦੋ ਮਹੀਨੇ ਰਹਿਵੇ ਜਾ ਕੇ, ਫੇਰ ਅਸੀਂ ਡੱਕਦੇ ਨੀ ਉਹਨੂੰ।
ਡੱਕਣਾ ਕਿੰਨੇ ਆ, ਤੁਹਾਨੂੰ ਪੁੱਛਣਾ ਕਿੰਨੇ ਆ? ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਤੈਨੂੰ ਆਪ ਛੱਡ ਕੇ ਆਉਣਾ ਹੈ। ਅੱਗੇ ਤੋਂ ਤੁਸੀਂ ਨਾ ਕਰਨੀ, ਤੁਹਾਡੀ ਹਿੰਮਤ ਹੀ ਨਹੀਂ ਹੋਣੀ। ਉਹਦੀ ਤੇ ਮੈਂ ਕਰਤੀ ਆ ਸੈਟਿੰਗ। ਉਹ ਤੇ ਅੱਗੇ ਤੋਂ ਕੋਈ ਗੱਲ ਕਰੂਗਾ ਨਾ ਮੈਨੂੰ ਪੁੱਛ ਤੋਂ ਬਿਨਾਂ ਨਹੀਂ ਕਰੂਗਾ। ਤੇ ਜਿਹੜਾ ਤੁਸੀਂ ਆ ਨਾ ਆਪਣਾ ਦਿਮਾਗ ਚੌਵੀ ਘੰਟੇ ਨਾ ਚਲਾਇਆ ਕਰੋ, ਚਲਾਉਣਾ ਤੇ ਕਿਸੇ ਚੰਗੇ ਕੰਮ ਵਾਸਤੇ ਚਲਾਇਆ ਕਰੋ। ਤੇ ਮਿੰਟੋ ਮਿੰਟ ਹੀ ਵਾਸ਼ਰੂਮ 'ਚ ਹੋ ਕੇ ਤੇ ਅੰਦਰ ਆ ਜਾਓ। ਜੇ ਕਿਤੇ ਸਾਬੀ ਲਾਗੇ ਖਲੋ ਕੇ ਮੈਨੂੰ ਪਤਾ ਲੱਗ ਗਿਆ ਨਾ ਗੱਲਾਂ ਕਰਨ ਦੇ, ਤੇ ਉੱਥੋਂ ਗੇੜ ਨੂੰ ਤੋੜ ਦੂੰ ਦੋਵਾਂ ਮਾਂ ਪੁੱਤਾਂ ਨੂੰ।
ਆਹੋ, ਬਾਥਰੂਮ ਹੀ ਹੁਣ ਤੈਨੂੰ ਪੁੱਛ ਕੇ ਜਾਣਾ।
ਜ਼ਬਾਨ ਐਡੀ ਚੱਲਦੀ ਆ ਨਾ ਕਿਤੇ ਇਹਨਾਂ ਦੀ, ਜੀ ਤਾਂ ਜੇ ਕਰਦਾ ਇਹਨਾਂ ਨੂੰ ਨਾ ਪਾ ਕੇ ਮਾਂ ਤੇ ਘਰੋਂ ਕੱਢਦਾ। ਫਿਰ ਭਾਬੀ ਵੱਲ ਵੇਹਨੀ ਆ ਤੇ ਮਨਾ ਬੁਰੇ ਲੱਗਣਾ ਵਾ, ਉਹਨੇ ਟੈਨਸ਼ਨ ਲੈਣੀ ਆ। ਜੇ ਉਹਦੇ ਨਾਲ ਨਾ ਮੈਨੂੰ ਹੋਵੇ, ਇਹਨਾਂ ਤੇ ਮੈਂ ਨੇਰੀ ਲਿਆਦਾ ਕਿਤੇ। ਵੇਖ ਕਿੱਦਾਂ ਕੰਮ ਕਰਨ ਡਏ। ਹਾਂ ਕਹੀ ਚਲਾ ਲਾ ਹੁਣ, ਮਾਂ ਦੇ ਲਾਗੇ ਨਾ ਖਲੋਤਾ ਰਵੀਂ, ਮਾਂ ਦਾ ਚਮਚਾ ਕਦੇ ਡੰਗਰ।
ਕਿੱਧਰ ਚੱਲੇ ਜੇ ਹੁਣ? ਕਰਾਲੀ ਬੇਇੱਜ਼ਤੀ।
ਸਾਬੀ, ਬੇਇੱਜ਼ਤੀ ਇੱਕ ਤੇਰੇ ਕਰਕੇ ਹੋਣ ਡਈ ਆ ਮੇਰੀ। ਜੇ ਤੂੰ ਚੰਗਾ ਹੋਵੇ ਨਾ, ਬੇਇੱਜ਼ਤੀ ਨਾ ਹੋਵੇ। ਮੈਂ ਤੇ ਕਦੀ ਕਿਸੇ ਦੀ ਗੱਲ ਨਹੀਂ ਖਵਾਈ, ਤੇ ਤੇਰੇ ਕਰਕੇ ਮੈਂ ਇਹਦੇ ਕੋਲ ਗੱਲਾਂ ਕਰਾਉਣ ਡਈ ਆ।
ਉਹ ਮੇਰੀ ਤੇ ਅੱਗੇ ਉਹ ਗੋਡੇ ਗੋਡੇ ਲਾਫਾ ਕਰਕੇ ਗਈ ਆ ਮੰਮੀ, ਮੈਂ ਕੀ ਕਵਾਂ ਉਹਨੂੰ? ਮੇਰੇ ਕਰਕੇ ਬੇਇੱਜ਼ਤੀ ਹੋਣ ਡਈ ਆ ਇੱਥੇ।
ਤੇਰੇ ਕਰਕੇ ਹੋਣ ਡਈ, ਤੇਰੇ ਘਰ ਬਾਰ-ਬਾਰ ਕਰਕੇ, ਪੈਲੀ ਬੰਨੇ ਕਰਕੇ। ਮੈਂ ਕਹਿੰਨੀ ਵੀ ਕਿਸੇ ਬੰਨੇ ਤੇਰਾ ਚੱਲ ਨਾ ਜਾਵੇ, ਤੇਰੇ ਕੋਲ ਹੀ ਰਵੇ ਸਾਰਾ ਕੁਝ।
ਤੇ ਮੰਮੀ ਹੁਣ ਮੈਂ ਕੀ ਕਰਾਂ, ਮੈਂ ਤੇ ਆਪ ਫਸਿਆ ਵਾਂ। ਮੈਂ ਵੀ ਆਵੇ ਉਹਦੇ ਹੁਕਮ ਦੇ ਕਰਕੇ ਆ ਸਾਰਾ ਕੰਮ ਕਰਨ ਡਿਆ ਵਾਂ, ਨਹੀਂ ਤੇ ਮੈਂ ਇੰਨਾ ਕੰਮ ਕਰਨਾ ਸੀਗਾ।
ਇੰਨਾ ਗੱਲਾਂ ਤੋਂ ਡਰਦੀ ਨੇ ਤੇਰੇ ਪਿਓ ਕੋ ਤਲਾਕ ਲਿਆ ਸੀ ਮੈਂ, ਵੀ ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਤੈਨੂੰ ਪਤਾ ਮੇਰੇ ਕੋਲ ਗੱਲ ਨਹੀਂ ਬਰਦਾਸ਼ਤ ਹੁੰਦੀ ਕਿਸੇ ਦੀ।
ਆਹੋ, ਤਾਂ ਹੀ ਤੇ ਉਹ ਵੀ ਪਿਓ ਵਰਗਾ ਹੁਕਮ ਜਮਾਉਣ ਆਈ ਕਿ ਪਿਓ ਦਾ ਖੂਨ ਆ ਨਾ, ਤਾਂ ਕਰਕੇ।
ਭਾਵੇਂ ਖੂਨ ਜਿਹਦਾ ਮਰਜ਼ੀ ਹੋਵੇ ਪਿਓ ਦਾ, ਮੈਨੂੰ ਨਹੀਂ ਪਤਾ ਕਿਹਦਾ ਵਾ ਕਿਹਦਾ ਨਹੀਂ ਆ। ਮੈਂ ਇੰਨੀ ਗੱਲ ਕਹਿ ਦੇਣੀ, ਚਾਹੇ ਇਹਨੂੰ ਕਿਸੇ ਬੰਨੇ ਲਾ ਦੇ, ਇਹਦਾ ਹੱਲ ਕਰ ਲਾ, ਨਹੀਂ ਤੇ ਮੈਂ ਮਰ ਜਾਣਾ ਈ ਕੁਛ ਖਾ ਕੇ, ਫਿਰ ਵੇਖ ਲਈ।
ਉਹ ਜਾ ਮਾਤਾ, ਆਹ ਕੀ ਗੱਲਾਂ ਕਰਨ ਲੱਗ ਪਈ ਆਂ? ਆਹੋ।
ਗੱਲਾਂ ਕੀ ਕਰਨ ਲੱਗੀ ਆ? ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ, ਮੈਂ ਕੀ ਕਰਾਂ ਫਿਰ?
ਸੁਣੀਆਂ ਨਹੀਂ ਜਾਂਦੀਆਂ, ਫਿਰ ਮੈਂ ਇਕੱਲਾ ਹੀ ਗੱਲਾਂ ਸੁਣਨ ਨੂੰ ਆ ਤੇ। ਪਰ ਗੱਲ ਮੰਮੀ ਦੀ ਵੀ ਠੀਕ ਆ ਕਿ ਜਾਂ ਤੇ ਇਹਨੂੰ ਘਰੋਂ ਭਜਾਈਏ, ਪਰ ਘਰੋਂ ਕਿਹੜੇ ਹਿਸਾਬ ਨਾਲ ਭਜਾਈਏ? ਘਰੋਂ ਇਹਨੇ ਸਾਨੂੰ ਕੱਢਣਾ ਵਾ। ਇੱਥੇ ਦੋ ਪੁਲਿਸ ਵਾਲੇ ਲੈ ਆਈ ਤੇ ਸਾਡੇ ਗਲ ਸਿਆਪਾ ਪੈ ਜਾਣਾ। ਇਹਦਾ ਹੀ ਕੋਈ ਨਾ ਕੋਈ ਹਿਸਾਬ ਕਿਤਾਬ ਕਰਨਾ ਪੈਣਾ ਵਾ, ਇਹਦੇ ਨਾਲ ਹੀ ਨਿਬੜਨਾ ਪੈਣਾ, ਨਹੀਂ ਤੇ ਸਿਆਪਾ ਸਾਡੇ ਗਲ ਪਿਆ, ਢੋਲੇ ਵਜਾਉਣਾ ਹੀ ਪੈਣਾ ਸਾਨੂੰ। ਮੈਂ ਕਰਦਾ ਇਹਦਾ ਕੋਈ ਹੱਲ, ਮਾਰ ਮੂਰ ਕੇ ਨੱਪਦਾ ਨਹੀਂ ਜਾਂ ਤਾਜ਼ੀ ਮਿੱਟੀ ਦੇ ਥੱਲੇ ਬਣਾ ਦਈਏ ਇਹਦੀ ਇੱਥੇ ਹੀ ਕਬਰ।
ਭਾਬੀ ਚੁੱਪ ਵੀ ਕਰ ਜਾਓ ਹੁਣ, ਹੁਣ ਤੁਸੀਂ ਇੱਕੋ ਗੱਲ ਨੂੰ ਰੱਟ ਫੜ ਕੇ ਬੈਠੇ ਹੋ। ਕੋਈ ਗੱਲ ਨੀ ਫੇਰ ਚਲ ਜਾਓ, ਇੰਨਾ ਹੀ ਬੜਾ ਕਿ ਮਾਸੀ ਤੁਹਾਨੂੰ ਮਿਲ ਕੇ ਚਲ ਗਈ ਹੈ।
ਦੀਦੀ ਪਰ ਮੇਰਾ ਇੱਥੇ ਜੀ ਨਹੀਂ ਲੱਗਣ ਡਿਆ।
ਮੈਨੂੰ ਪਤਾ ਵਾ ਇਹ ਹਾਲ ਤੇ ਬੰਦਾ ਜੀ ਨਹੀਂ ਲੱਗਦਾ, ਬੰਦਾ ਜੀ ਕਰਦਾ ਕਿ ਅਸੀਂ ਆਪਣੇ ਮਾਪੇ ਦੇ ਕੋਲ ਹੀ ਹੋਵੇ, ਮੈਂ ਸਮਝ ਸਕਦੀ ਹਾਂ ਇਹ ਚੀਜ਼ ਨੂੰ, ਪਰ ਇਹਨਾਂ ਨੂੰ ਨਹੀਂ ਇੰਨੀ ਸਮਝ ਹੈਗੀ। ਜਾਂ ਤਾਂ ਤੁਸੀਂ ਮਾਸੀ ਦੇ ਜਾਣ ਤੋਂ ਪਹਿਲਾਂ ਮੈਨੂੰ ਦੱਸ ਦੇ ਤੇ ਫਿਰ ਮੈਂ ਤੁਹਾਨੂੰ ਨਾਲ ਤੋਰਦੀ।
ਕੀ ਦੱਸਣਾ ਹੈ ਦੀਦੀ ਮੈਂ ਤੁਹਾਨੂੰ? ਮੈਂ ਕਿਹੜੇ ਬਹੁਤੇ ਦਿਨ ਆਖਣ ਡਈ, ਮੈਂ ਕਿਹਾ ਦੋ ਦਿਨ ਹੀ ਰਹਿ ਕੇ ਆ ਜਾਊਂਗੀ।
ਦੋ ਦਿਨ ਇਹਨਾਂ ਰਹਿਣ ਜਾਣ ਦੇਣਾ ਸੀ ਤੈਨੂੰ। ਮੈਨੂੰ ਤੇ ਇਹ ਨੀ ਸਮਝ ਆਉਂਦੀ ਕਿ ਇੱਥੇ ਇਹਨਾਂ ਨੇ ਕਰਾਉਣਾ ਕੀ ਸੀ ਤੇਰੇ ਕੋਲ ਜਿਹੜਾ ਜਾਣ ਨੀ ਦਿੱਤਾ। ਹੁਣ ਮੈਂ ਪੁੱਛੀ ਵੀ ਇੰਨੀ ਗੱਲ ਤੇ ਕਹਿੰਦੀ ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ ਸੀ ਕਿ ਹੁਣ ਇਹ ਹਾਲਤ ਆ ਤੇ ਘਾਲਤੀ ਆ। ਤੇ ਮੈਂ ਕਿਹਾ ਜਿਨ੍ਹਾਂ ਦੀਆਂ ਨੌਵਾਂ ਦੇ ਘਰ ਧੀ ਪੁੱਤ ਹੋਣ ਵਾਲਾ ਹੁੰਦਾ, ਉਹ ਨੌ ਨੌ ਦਸ ਦਸ ਮਹੀਨੇ ਇੱਥੇ ਬੈਠੀਆਂ ਰਹਿੰਦੀਆਂ, ਉਹਨਾਂ ਨੇ ਜਾਣਾ ਹੀ ਨਹੀਂ ਹੁੰਦਾ ਜਿੰਨਾ ਚਿਰ ਸਾਡਾ ਕੋਈ ਧੀ ਪੁੱਤ ਨਹੀਂ ਹੁੰਦਾ। ਬਹਾਨੇ ਬੜੇ ਆ ਇਹਨਾਂ ਦੇ ਕੋਲ। ਪਰ ਤੂੰ ਹੁਣ ਜ਼ਿਆਦਾ ਟੈਨਸ਼ਨ ਲੈ, ਜਦੋਂ ਤੁਸੀਂ ਰੋਂਦੇ ਹੋ ਨਾ ਮੇਰਾ ਬੜਾ ਜੀ ਨੂੰ ਕੁਛ ਹੁੰਦਾ। ਮੈਨੂੰ ਇਹ ਹੁੰਦਾ ਕਿ ਤੂੰ ਹੱਸਦੀ ਰਵੇਂ। ਮਾਸੀ ਆਈ ਤੇ ਵੇ ਕਿੰਨਾ ਸੋਹਣਾ ਹੱਸਣ ਖੇਡਣ ਡਈ ਤੇ ਫੇਰ ਤੇਰੀ ਨਜ਼ਰ ਲੱਗਣ ਵਾਲੀ ਗੱਲ ਵਾ।
ਕੀ ਰਹਿਣਾ ਇੱਥੇ ਤੇ ਕੀ ਬੰਦੇ ਨੇ ਜਾਣਾ। ਮੈਂ ਤਾਂ ਸੱਚੀ ਦੀਦੀ ਜੇਲ੍ਹ 'ਚ ਹੀ ਪੈ ਗਈ ਆ, ਵਿਆਹ ਕਾਹਦਾ ਹੋ ਗਿਆ ਮੇਰਾ।
ਜਿਨ੍ਹਾਂ ਨੂੰ ਇਦਾਂ ਦੇ ਭਾਬੀ ਟੱਕਰ ਜਾਂਦੇ ਆ ਨਾ, ਉਹਨਾਂ ਦਾ ਔਖਾ ਬਹੁਤ ਹੋ ਜਾਂਦਾ ਵਾ। ਜੇ ਅਸੀਂ ਮਾਂ ਪਿਓ ਨੂੰ ਦੱਸ ਲੈਣੇ ਤਾਂ ਵੀ ਔਖੇ, ਜੇ ਅਸੀਂ ਨਹੀਂ ਦੱਸਦੇ ਅਸੀਂ ਤਾਂ ਵੀ ਔਖੇ ਆ। ਪਰ ਇਹ ਜੋ ਕਿਸਮਤ ਦੇ ਵਿੱਚ ਹੈ ਨਾ, ਮਿਲਣਾ ਤੇ ਸਾਨੂੰ ਉਹੀ ਹੈ। ਹੁਣ ਮੈਂ ਤਾਂ ਬੜੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਕੋਈ ਗੱਲ ਨਾ ਹੀ ਕੋਈ ਕਵੇ, ਪਰ ਹੁਣ ਫਿਰ ਵੀ ਆ ਗੱਲ ਹੋ ਗਈ ਹੈ ਨਾ। ਇੱਕ ਵਾਰੀ ਮਾਂ ਪੁੱਤ ਦੀ ਮੈਂ ਸੈਟਿੰਗ ਕਰਤੀ ਆ, ਅੱਗੇ ਤੋਂ ਨਹੀਂ ਤੁਹਾਨੂੰ ਰੋਕਦੇ। ਜਦੋਂ ਵੀ ਤੁਹਾਡਾ ਜਾਣ ਨੂੰ ਜੀ ਕਰਦਾ ਨਾ ਇੱਕ ਦੋ ਦਿਨਾਂ ਦੇ ਵਿੱਚ, ਕੋਈ ਨੀ ਸਾਬੇ ਵੀਰ ਤੁਹਾਨੂੰ ਛੱਡ ਆਊਗਾ।
ਕੀ ਕਰਨ ਜਾਣਾ ਦੀਦੀ ਨੇ, ਮੰਮੀ ਨੇ ਤੇ ਹੋਰ ਹੀ ਕੁਛ ਕਿਹਾ ਸੀ ਮੈਨੂੰ ਤੇ।
ਹੋਰ ਕੁਛ ਕਿਹਾ ਸੀ? ਕੀ ਕਿਹਾ ਵਾ?
ਰਹਿਣ ਦੋ, ਛੱਡੋ ਪਰਾਂ, ਕੀ ਦੱਸਣਾ ਵਾ।
ਆਹੀ ਤੇ ਫਿਰ ਗੱਲਾਂ ਵਾ, ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ, ਤੁਸੀਂ ਏਦਾਂ ਢਿੱਡ 'ਚ ਲੁਕਾ ਕੇ ਰੱਖ ਛੱਡਦੇ ਹੋ ਤੇ ਉਹਨਾਂ ਗੱਲਾਂ ਦੇ ਕਈ ਗੱਲਾਂ ਬਣ ਜਾਂਦੀਆਂ ਵਾ। ਦੱਸੋ ਗੱਲ ਕੀ ਕਹੀ ਹੈ ਮੈਨੂੰ?
ਰਹਿਣ ਦੋ ਦੀਦੀ, ਘਰ 'ਚ ਐਵੇਂ ਲੜਾਈ ਵਧਣੀ, ਮੁੜ ਕੇ ਕਲੇਸ਼ ਪਿਆ ਰਹਿੰਦਾ ਫਿਰ।
ਫਿਰ ਵੀ ਮੈਨੂੰ ਪਤਾ ਤਾਂ ਹੋਣਾ ਚਾਹੀਦਾ। ਚਲ ਮੈਂ ਲੜਾਈ ਨਹੀਂ ਕਰਦੀ, ਜਦੋਂ ਮੈਨੂੰ ਦੱਸਣ ਲੱਗੀ ਨਾ ਤੇ ਗੱਲ ਤੇਰੇ ਮੇਰੇ ਤੱਕ ਰਹੂਗੀ, ਮੈਂ ਨਹੀਂ ਪੁੱਛਦੀ ਇਹਨਾਂ ਨੂੰ, ਪਰ ਦੱਸਣ ਦਾ ਫਰਜ਼ ਤੇ ਹੈਗਾ ਨਾ ਤੇਰਾ।
ਨਾ ਪੁੱਛਿਓ ਦੀਦੀ, ਜੇ ਮੈਂ ਤੁਹਾਨੂੰ ਦੱਸਤਾ ਤੁਸੀਂ ਮੰਮੀ ਨੂੰ ਪੁੱਛਣਾ, ਮੰਮੀ ਨੇ ਫੇਰ ਸਾਬੀ ਨੂੰ ਦੱਸਣਾ, ਫਿਰ ਸਾਡੇ ਦੋਵਾਂ ਜੀਆਂ 'ਚ ਵੀ ਲੜਾਈ ਪੈਂਦੀ, ਸਾਬੀ ਵੀ ਐਵੇਂ ਵੱਧ ਘੱਟ ਬੋਲਦਾ ਫਿਰ ਮੈਨੂੰ।
ਮੈਂ ਆਖਣ ਤੇ ਡਈ ਆ, ਮੈਂ ਤੇਰੇ ਨਾਲ ਵਾਅਦਾ ਕਰਨ ਡਈ ਆਂ ਇਸ ਚੀਜ਼ ਦਾ ਕਿ ਜੇ ਤੂੰ ਮੰਨਨੀ ਆ ਨਾ ਤੇ ਮੈਂ ਨਹੀਂ ਕਿਸੇ ਨੂੰ ਪੁੱਛਦੀ, ਪਰ ਮੈਨੂੰ ਤਾਂ ਦੱਸ, ਮੈਨੂੰ ਤਾਂ ਪਤਾ ਹੋਣਾ ਚਾਹੀਦਾ ਨਾ। ਬੋਲ ਕੀ ਗੱਲ ਹੋਈ ਆ? ਦੱਸ ਹੁਣ, ਏਦਾਂ ਚੁੱਪ ਨਾ ਰਹਿ, ਦੱਸ ਮੈਨੂੰ ਕੀ ਗੱਲ ਹੋਈ ਹੈ। ਇੰਨਾ ਵੀ ਨੀ ਮੇਰੇ ਤੇ ਤੈਨੂੰ ਯਕੀਨ ਹੈਗਾ? ਮੈਂ ਤੇਰੀ ਨਨਾਣ ਘੱਟ ਤੇ ਭੈਣ ਮੈਂ ਤੇਰੀ ਵੱਧ ਵਾਂ। ਤੂੰ ਦੱਸ ਮੈਨੂੰ ਜਿਹੜੀ ਗੱਲ ਹੈਗੀ ਹੈ।
ਦੀਦੀ ਯਕੀਨ ਤੇ ਹੈਗਾ ਪਰ ਲੜਾਈ ਤੋਂ ਡਰ ਲੱਗਦਾ ਮੈਨੂੰ ਹੁਣ।
ਨਹੀਂ ਕਰਦੀ ਮੈਂ ਲੜਾਈ ਇਹਨਾਂ ਦੇ ਨਾਲ, ਨਾਲੇ ਇਹਨਾਂ ਨੇ ਕਿਹੜਾ ਮਾਂ ਪੁੱਤਾਂ ਨੂੰ ਸੁਧਰਨਾ, ਜਿੰਨਾ ਮਰਜ਼ੀ ਮੈਂ ਕਰ ਲਾਂ। ਮੈਂ ਇਸੇ ਕਰਕੇ ਤੈਨੂੰ ਉਦੋਂ ਆਨੀ ਸੀ ਭਾਬੀ ਕਿ ਇਹਨਾਂ ਨੂੰ ਮੱਤ ਆ ਜਾਣੀ, ਭਾਵੇਂ ਦੋ ਚਾਰ ਦਿਨ ਘਰੋਂ ਬਾਹਰ ਰਹਿੰਦੇ ਨਾ, ਇਹਨਾਂ ਨੂੰ ਪਤਾ ਲੱਗ ਜਾਣਾ ਕਿੱਦਾਂ ਰਹਿਣਾ। ਦੱਸ ਹੁਣ ਕੀ ਗੱਲ ਹੋਈ, ਚੱਲ ਮੇਰੀ ਭੈਣ ਦੱਸ।
ਮੰਮੀ ਕਹਿੰਦੇ ਸੀ ਕਿ ਜੇ ਤੂੰ ਆਪਣੀ ਮੰਮੀ ਨਾਲ ਜਾਣਾ ਫਿਰ ਉੱਥੇ ਹੀ ਰਹੂੰਗੀ, ਖਰਚਾ ਤੇਰੀ ਮਾਂ ਹੀ ਲਾਊਗੀ ਫਿਰ।
ਅੱਛਾ, ਇੰਨੀ ਗੱਲ ਕਹੀ ਆ ਕਿ ਖਰਚਾ ਮਾਂ ਲਾਊਗੀ, ਕਿਉਂਕਿ ਇਹਨਾਂ ਦੀ ਕੀ ਗੱਲ ਵਾ, ਧੀ ਪੁੱਤ ਵੰਸ਼ ਇਹਨਾਂ ਦਾ ਵਧਾਉਣਾ ਵਾ ਤੇ ਮਾਂ ਪਿਓ ਖਰਚਾ ਕਾਹਦੇ ਵਾਸਤੇ ਲਾਉਣਗੇ?
ਕਹਿੰਦੇ ਆਪਾਂ ਮਗਰ ਵੀ ਨਹੀਂ ਆਉਣਾ ਫਿਰ ਤੇਰੇ, ਕਹਿੰਦੇ ਸੀ ਉੱਥੇ ਰਹੇ।
ਇਸੇ ਗੱਲੋਂ ਨਹੀਂ ਮੈਂ ਗਈ ਵੀ ਮੇਰੀ ਮਾਂ ਨੇ ਤੇ ਪਹਿਲਾਂ ਹੀ ਇਹਨਾਂ ਨੂੰ ਪੰਜਾਹ ਹਜ਼ਾਰ ਦਿੱਤਾ ਅੱਗੇ ਹੀ ਵੱਧ ਫੜ ਕੇ, ਤੇ ਉਹਨੇ ਆਪਣੇ ਕੋਲੋਂ ਕਿੱਥੋਂ ਲਾਉਣੇ ਆ। ਚੱਲ ਫਿਰ ਵੀ ਵਿਚਾਰੀ ਫੜ ਤੜ ਕੇ ਲਾ ਦੇ, ਪਰ ਮੈਂ ਉਹਨੂੰ ਦੁੱਖ ਥੋੜੀ ਦੇਈ ਜਾਣਾ ਵਾ। ਉਹਨਾਂ ਨੇ ਦਿੱਤਾ, ਇਹਨਾਂ ਨੇ ਕਿਹਾ ਆਪਾਂ ਤੇਰੇ ਮਗਰ ਹੀ ਨਹੀਂ ਆਉਣਾ।
ਵੇਖ ਲੈ, ਤੂੰ ਇੰਨੀ ਗੱਲ ਦੱਸੀ ਆ, ਇਹ ਏਡੀ ਅੰਤਰੀ ਹੈ ਨਾ, ਫਿਰ ਕਹਿਣਾ ਗਾਲਾਂ ਕੱਢਦੀ ਮਾਂ ਨੂੰ, ਇਹ ਦੋਵਾਂ ਮੂੰਹਾਂ ਵਾਲੀ ਦਮੂਹੀ ਓ। ਤੇਰੇ ਨਾਲ ਹੋਰ ਵਾ ਤੇ ਮੇਰੇ ਨਾਲ ਹੋਰ ਹੀ ਓ। ਮੇਰੇ ਨਾਲ ਬਾਹਰ ਇਹ ਗੱਲਾਂ ਕਰਨ ਡਈ ਆ ਕਿ ਲੋਕਾਂ ਨੇ ਗੱਲਾਂ ਕਰਨੀਆਂ ਵਾ, ਕੋਈ ਨਹੀਂ ਬਾਅਦ ਚ ਘੱਲ ਦਾਂਗੇ। ਮੈਂ ਬਾਅਦ ਚ ਤੁਸੀਂ ਘੱਲਣਾ ਵਾ, ਬਾਅਦ ਚ ਮੈਂ ਆਪੇ ਵੇਖ ਲੂੰਗੀ। ਪਰ ਆਹ ਗੱਲਾਂ ਜਿਹੜੀਆਂ ਨਾ ਟਾਈਮ ਦੇ ਟਾਈਮ ਮੈਨੂੰ ਦੱਸਿਆ ਕਰ। ਤੇਰੀ ਇਹੀ ਗੱਲ ਮਾੜੀ ਹੈ ਕਿ ਤੂੰ ਅੰਦਰੇ ਪੈ ਪੈ ਚੀਜ਼ਾਂ ਜਰੀ ਜਾਂਦੀ ਹੈ ਕਿ ਨਹੀਂ ਮੈਂ ਆਹ ਗੱਲ ਏਦਾਂ ਨਹੀਂ, ਆਹ ਗੱਲ ਏਦਾਂ ਨਹੀਂ ਹੈ। ਇਹ ਗੱਲਾਂ ਦੇ ਨਾਲ ਤੇਰੇ ਨੂੰ ਹੌਸਲਾ ਮਿਲਦਾ ਵਾ ਤੇ ਨਾਲੇ
ਕੀ ਦੱਸਣਾ ਈ ਦੀਦੀ ਤੁਹਾਨੂੰ ਮੈਂ ਮੰਮੀ ਦੇ ਸਾਹਮਣੇ।
ਮੰਮੀ ਦੇ ਸਾਹਮਣੇ ਦੱਸਣਾ ਕੋਈ ਗੱਲ ਨਹੀਂ, ਹੁਣ ਮੈਂ ਨਹੀਂ ਪੁੱਛਦੀ, ਪਰ ਅੱਗੇ ਤੋਂ ਕੋਈ ਵੀ ਗੱਲ ਆ ਨਾ ਤੇ ਮੈਨੂੰ ਇਹ ਜ਼ਰੂਰ ਗੱਲ ਦਾ ਪਤਾ ਹੋਣਾ ਚਾਹੀਦਾ ਵਾ। ਇਹਨਾਂ ਨੇ ਤੇ ਸਾਰੀ ਉਮਰ ਨਹੀਂ ਸੁਧਰਨਾ, ਜੋ ਮਰਜ਼ੀ ਕਰ ਲਾ। ਤੇ ਨਾਲੇ ਮਾਂ ਤੇਰੀ ਕਾਹਤੋਂ ਪੈਸੇ ਲਾਵੇ?
ਦੀਦੀ ਮੈਂ ਤਾਂ ਤੁਹਾਨੂੰ ਹੀ ਦੱਸਣਾ ਸੀ, ਤੁਹਾਨੂੰ ਹੀ ਮੰਮੀ ਨੇ ਕਹਿਣਾ ਸੀ ਵੀ ਘਲਾ ਦਿਓ ਮੇਰੇ, ਪਰ ਮੰਮੀ ਨੇ ਤਾਂ ਪਹਿਲਾਂ ਹੀ ਮੈਨੂੰ ਹਾਂ ਗੱਲ ਕਹਿ ਦਿੱਤੀ, ਤੇ ਫਿਰ ਮੈਂ ਤੁਹਾਨੂੰ ਕੀ ਦੱਸਣਾ ਸੀ ਤੇ ਕੀ ਕਹਿਣਾ ਸੀ।
ਚੋਰ ਨੂੰ ਪਾਲਾ ਹੁੰਦਾ ਨਾ ਆਪਣਾ, ਤੇ ਉਹਨੂੰ ਪਹਿਲਾਂ ਪਤਾ ਕਿ ਜੇ ਇਹਨੂੰ ਪੁੱਛ ਲਿਆ ਤੇ ਨਾ ਨਹੀਂ ਹੋਣੀ। ਐਵੇਂ ਥੋੜੀ ਬਾਰ-ਬਾਰ ਇੱਧਰ ਉੱਧਰ ਤੁਰੀ ਫਿਰਦੀ, ਇੱਕ ਥਾਂ ਤੇ ਬਹਿਣ ਨਹੀਂ ਡਈ। ਜਿੰਨਾ ਚਿਰ ਮਾਸੀ ਇੱਥੇ ਰਹੀ ਹੈ ਨਾ, ਕਦੇ ਅੰਦਰ ਕਦੇ ਬਾਹਰ, ਪਤਾ ਨਹੀਂ ਕੀ ਪੈਲਾਂ ਪਾਉਂਦੇ ਫਿਰਨ ਡਏ ਸੀ। ਤੂੰ ਤੋ ਦੂਜਾ ਵੇਖ ਲਾ, ਕਹਿਣ ਤੂੰ ਕਹਿਣਾ ਸਾਬੀ ਨੂੰ ਆਂਦੀ ਹੈ। ਜਦੋਂ ਆਈ ਆਈ ਹੈ ਮਾਤਾ ਤੇਰੀ ਮੰਮੀ, ਤੇ ਕਿਤੇ ਇਹ ਨਹੀਂ ਕਿਹਾ ਕਿ ਸਵਾਰ ਨਾ ਕਿਤੇ ਦਸ ਮਿੰਟ ਬਹਿ ਕੇ ਤੇ ਰਾਜੀ ਬਾਜੀ ਪੁੱਛ ਲਾ। ਅੱਗੋਂ ਪਿੱਛੋਂ ਵੀ ਏਦਾਂ ਹੀ ਸਤਿ ਸ਼੍ਰੀ ਅਕਾਲ ਬੁਲਾ ਜਾਂਦਾ।
ਦੀਦੀ ਉਹ ਨੀ ਮੰਮੀ ਲਾਗੇ ਪੈਂਦਾ, ਘੱਟ ਹੀ ਪੈਂਦਾ। ਮਾਂ ਮੇਰੀ ਤੇ ਫੇਰ ਮੈਨੂੰ ਜਾਣ ਲੱਗੀ ਵਿਚਾਰੀ ਪੰਜ ਹਜ਼ਾਰ ਰੁਪਈਆ ਦੇ ਗਈ ਵੀ ਫਰੂਟ ਫਰਾਟ ਲਿਆ ਕੇ ਖਾ ਲਈ, ਕੱਪੜੇ ਬਣਾ ਲਈ ਗਰਮੀਆਂ ਦੇ।
ਫਰੂਟ ਖਾਣਾ ਤੇ ਫਰੂਟ ਖਾਣ ਦੇਣਾ ਤੇ ਖੂਨ ਪੀਣ ਡੇ। ਤੇ ਉਹਨੂੰ ਹੁਣ ਮੈਂ ਕਿਹਾ, ਮੈਂ ਕਿਹਾ ਤੂੰ ਲਾਗੇ ਨੀ ਬੈਠਾ, ਮੈਂ ਇੰਨੀ ਕੁ ਸਤਿ ਸ਼੍ਰੀ ਅਕਾਲ ਬੁਲਾਉਣਾ ਹੁੰਦਾ ਵਾ। ਜੇ ਤੂੰ ਹੀ ਕੁਛ ਹੈਗਾ ਵਾ, ਬੰਦਾ ਸੱਤ ਕੁ ਸੱਤ ਕਰੇ ਕਿਤੇ, ਬੰਦਾ ਗੱਲਬਾਤ ਉਹਨਾਂ ਦੇ ਨਾਲ ਕਰੇ, ਕਿੰਨਾ ਬੁਰਾ ਲੱਗਦਾ ਬੰਦਾ ਆਪਣੀ।
ਦੀਦੀ ਮੇਰਾ ਕਿਹੜਾ ਭਰਾ ਵਾ ਜਿਹੜਾ ਮੈਂ ਉਹਦੇ ਕੋਲ ਜਾਣਾ, ਨਾ ਮੇਰੀ ਕੋਈ ਭੈਣ, ਮਾਂ ਕੋਲ ਹੀ ਜਾਣਾ, ਨਾਨਕੇ ਮਾਸੀਆਂ ਕੋਲ ਤੇ ਮੈਂ ਆਉਣ ਹੀ ਜਾਂਦੀ ਕਿਤੇ।
ਤੇ ਕੋਈ ਗੱਲ ਨਹੀਂ, ਇਹਨੇ ਆਪਣੀ ਕਦਰ ਆਪ ਹੀ ਘਟਾ ਲਈ ਹੈ। ਜਿਹਦਾ ਕੋਈ ਨੀ ਨਾ ਹੁੰਦਾ, ਉਹਦਾ ਵਾਹਿਗੁਰੂ ਹੁੰਦਾ ਵਾ। ਤੂੰ ਸਿਰਫ ਬਹਿ ਕੇ ਨਾ ਤੇ ਰੱਬ ਦਾ ਨਾਂ ਲਿਆ ਕਰ, ਇਹੋ ਜਿਹੀ ਟੈਨਸ਼ਨ ਨਾ ਤੂੰ ਲਿਆ ਕਰ। ਆਪ ਇਹੋ ਜਿਹੀ ਟੈਨਸ਼ਨ ਲਏਂਗੀ ਤੇ ਧੀ ਪੁੱਤ ਨੇ ਸਵਾਹ ਅੰਦਰ ਵਧਣਾ ਫੁੱਲਣਾ ਵਾ। ਉਹ ਵੀ ਉੱਥੇ ਦਾ ਉੱਥੇ ਚੀਜ਼ ਖਲੋਤੀ ਰਹਿੰਦੀ ਹੈ ਕਿ ਜਦੋਂ ਮਾਂ ਨੇ ਸਾਰਾ ਦਿਨ ਸੜਦੇ ਰਹਿਣਾ ਵਾ ਤੇ ਬੱਚੇ ਦੇ ਵੀ ਤੇ ਉਹੀ ਪ੍ਰਭਾਵ ਪੈਣਾ ਵਾ। ਬਸ ਤੂੰ ਬਹਿ ਕੇ ਨਾ ਰੱਬ ਦਾ ਨਾਂ ਲਿਆ ਕਰ। ਹੁਣ ਤੇਰੇ ਕਹਿਣੇ ਦੇ ਉੱਤੇ ਮੈਂ ਰਹਿਣ ਦੇ ਲੱਗੀ, ਨਹੀਂ ਪੁੱਛਣਾ, ਨਹੀਂ ਤੇ ਹੁਣ ਮੈਂ ਇਹਨਾਂ ਨੂੰ ਪੁੱਛ ਲੈਣਾ ਕਿਹੜਾ ਖਰਚਾ ਪਾਣੀ ਉਹਨਾਂ ਨੂੰ ਲਾਉਣਾ ਕਿ ਕਿੰਨਾ ਨੇ ਲਾਉਣਾ।
ਨਹੀਂ ਦੀਦੀ ਨਾ ਪੁੱਛਿਓ, ਫੇਰ ਐਵੇਂ ਲੜਾਈ ਵਧਣੀ ਹੈ।
ਹੁਣ ਤਾਂ ਮੈਂ ਚਲੋ ਕੋਈ ਗੱਲ ਹੀ ਨਹੀਂ ਕਰਨੀ, ਹੁਣ ਤੇ ਮੇਰਾ ਜੀ ਨਹੀਂ ਕਰਦਾ ਇਹਨਾਂ ਨਾਲ ਗੱਲ ਕਰਨ ਨੂੰ। ਮੈਂ ਤੇ ਆਪ ਕਾਲਾ ਕਰਕੇ ਇਹਨਾਂ ਨਾਲ ਥੱਕ ਚੱਲੀ ਆ, ਪਰ ਇਹਨਾਂ ਦਾ ਪਤਾ ਨਹੀਂ ਕਿੱਦਾਂ ਦਾ ਦਿਮਾਗ ਹੋ ਗਿਆ, ਜਿੱਥੇ ਜਾਂਦੀ ਉੱਥੇ ਬਹਿ ਜਾਂਦੀ। ਨਿਕਲੀ ਹੁਣ ਘੜੀ ਬਾਹਰ। ਚੱਲ ਕੋਈ ਨਹੀਂ, ਬਹਿ ਕੇ ਤੇ ਤੁਸੀਂ ਵਾਹਿਗੁਰੂ ਵਾਹਿਗੁਰੂ ਆਪਣਾ ਕਰਿਆ ਕਰੋ, ਤੁਸੀਂ ਨਾ ਇਹ ਚੀਜ਼ਾਂ ਸੋਚਿਆ ਕਰੋ।
ਸਾਬੀ, ਆ ਬਜਰੀ ਇਕੱਠੀ ਕਰਨ ਦਾ ਟਾਈਮ ਨਹੀਂ ਹੈਗਾ। ਤੈਨੂੰ ਮੈਂ ਕਹਿ ਕੇ ਵੀ ਗਈ ਆ ਨਾ ਵੀ ਉਹਦਾ ਕੋਈ ਹੱਲ ਸੋਚ ਲਾ।
ਮੰਮੀ ਆ ਮੈਨੂੰ ਕਰ ਲੈਣ ਦੋ ਸਾਈਡ ਸਾਈਡ ਤੇ, ਮਹਿੰਗੀ ਬੜੀ ਆਉਂਦੀ ਆ, ਮੀਂਹ ਪੈ ਗਿਆ ਨਾ ਸਭ ਰੁੜ ਜਾਣਾ ਵਾ।
ਇਹ ਤੇ ਮਹਿੰਗੀ ਆਉਂਦੀ ਆ, ਪਰ ਤੇਰੀ ਕੀਮਤ ਹੈ ਨਹੀਂ ਇਸ ਘਰ ਦੇ ਵਿੱਚ, ਬਜਰੀ ਤੇ ਫੇਰ ਵੀ ਆ ਜਾਣੀ ਆ।
ਮੰਮੀ, ਫਿਰ ਮੈਂ ਤੇ ਸੋਚਣ ਡਿਆ, ਦਿਮਾਗ ਲਾਉਣ ਡਿਆ ਵਾਂ, ਇਹਦਾ ਕਰਾਂ ਕੀ, ਕਿਤੇ ਸੁੱਤੀ ਦਾ ਹੀ ਗਲ ਘੁੱਟ ਦਈਏ ਮੰਮੀ।
ਮੈਨੂੰ ਨਹੀਂ ਪਤਾ ਗਲ ਘੁੱਟਣਾ ਕੀ ਕਰਨਾ, ਸਿਰਫ ਗਿਣਤੀ ਦੇ ਤੇਰੇ ਕੋਲ ਦੋ ਦਿਨ ਹੀ, ਦੋਵਾਂ ਦਿਨਾਂ 'ਚ ਹੱਲ ਕਰ ਲੇਗਾ ਠੀਕ ਆ, ਨਹੀਂ ਤੇ ਆਪਣੀ ਮਾਂ ਕੋ ਹੱਥ ਧੋ ਬਏਗਾ।
ਮੰਮੀ, ਤੁਸੀਂ ਵੀ ਮੇਰੇ ਗਲ ਲਗਾਮ ਪਾਉਣ ਲੱਗੇ ਜੇ।
ਸਾਬੀ, ਸੋਚਣ ਦਾ ਕੋਈ ਟਾਈਮ ਨਹੀਂ ਹੈਗਾ। ਇੰਨਾ ਸੋਚ, ਜਿਹੜੀ ਤੂੰ ਵਿਆਹ ਕੇ ਲਿਆਇਆ ਨਾ, ਉਹ ਵੀ ਤੇਰੇ ਵੱਲ ਦੀ ਨਹੀਂ ਹੈਗੀ।
ਉਹ ਤੇ ਮੈਨੂੰ ਪਤਾ ਵਾ ਮੇਰੇ ਵੱਲ ਦੀ ਨਹੀਂ ਆ, ਸਭ ਮੈਨੂੰ ਪਤਾ, ਉਹਦੀਆਂ ਪੱਟੀਆਂ ਪੜੀਆਂ ਪੜੀ ਪੜੀ ਜਾਂਦੀ ਆ।
ਆਹ ਨੁੱਕਰ ਵੇਖੀ ਨਾ, ਉਹ ਖਣੀ ਤੇਰੇ ਵਾਸਤੇ ਬਣਾਈ ਆ, ਉੱਥੇ ਨੁੱਕਰ ਤੇ ਬਹਿ ਬਹਿ ਰੋਇਆ ਕਰੇਂਗਾ। ਘਰ ਵੱਲ ਤੇ ਤੈਨੂੰ ਲੰਘਣ ਨਹੀਂ ਦੇਣਾ, ਮੇਰੇ ਕਰਕੇ ਤੇਰੀ ਕਦਰ ਵਾ।
ਉਹ ਇਦਾਂ ਨਹੀਂ ਹੁੰਦਾ ਮੰਮੀ, ਤੁਸੀਂ ਵੀ ਐਵੇਂ ਮੈਨੂੰ ਡਰਾਈ ਜਾਣ ਡਏ ਜੇ। ਮੈਂ ਨਹੀਂ ਇਦਾਂ ਕਦੀ ਵੀ ਨਹੀਂ ਹੋਣ ਦਿੰਦਾ। ਆ ਕਈ ਵੇਖੀ ਨਾ, ਮੈਂ ਗਲ ਲਾ ਕੇ ਵੇਖੀ ਇਹਦਾ ਨਾ, ਟੱਪ ਮਾਰ ਕੇ ਧੌਣ ਲਾ ਕੇ ਛੱਪੜੇ ਸੁੱਟ ਦੇਣਾ ਇਹਨੂੰ।
ਤੂੰ ਹੀ ਸਾਬੀ, ਗੱਲਾਂ ਨਾ ਬੜਾ ਕੁਛ ਕਰ ਲਈਦਾ, ਕਰੇਂਗਾ ਤੇ ਫੇਰ ਪਤਾ ਲੱਗੂਗਾ ਵੀ ਹਾਂ ਸਾਬੀ ਨੇ ਆ ਕੰਮ ਕਰ ਲਿਆ ਵਾ।
ਕੋਈ ਨਹੀਂ, ਇੱਕ ਅੱਧੇ ਦਿਨ ਚ ਹੀ ਹੋਇਆ ਲੈ ਫਿਰ।
ਕਰੇਂਗਾ ਤਾਂ ਸਾਰਾ ਸਾਰਿਆਂ ਨਾਲੋਂ ਜ਼ਿਆਦਾ ਭਲਾ ਤੇਰਾ ਵੀ ਕਰ ਲੇਗਾ ਤੇ ਘਰ ਰਹਿ ਪਏਗਾ, ਜੇ ਨਾ ਕਰੇਂਗਾ ਤੇ ਫਿਰ ਤੈਨੂੰ ਮੈਂ ਦੱਸਿਆ ਵੀ ਉਹ ਨੁੱਕਰ ਵੇਖ ਲਾ, ਉੱਥੋਂ ਗਾਂਹ ਨਹੀਂ ਤੈਨੂੰ ਆਉਣ ਦੇਣਾ, ਨਾ ਕਿਸੇ ਨੇ ਚਾਹ, ਨਾ ਕਿਸੇ ਨੇ ਪਾਣੀ, ਨਾ ਕਿਸੇ ਰੋਟੀ ਪੁੱਛਣੀ ਤੈਨੂੰ ਕਿਸੇ ਨੇ।
ਕੋਈ ਨਹੀਂ, ਉਹ ਨੁੱਕਰ ਵੱਲ ਨਹੀਂ ਮੈਂ ਜਾਣ ਵਾਲਾ, ਸਾਰਾ ਉਹ ਆਪ ਬਣਾਇਆ ਨਾ, ਉੱਥੇ ਹੀ ਰਹਿਣਾ ਵਾ।
ਅੱਖਾਂ 'ਚ ਘਸੁੰਨ ਦੇ ਦੇ ਰੋਣ ਵਾਲਾ ਕੰਮ ਕਰੇਂਗਾ ਪੁੱਤ, ਜੇ ਨਾ ਕੁਛ ਹੱਲ ਸੋਚਿਆ ਤੇ। ਇਹ ਵੇਖ ਲਾ ਤੂੰ ਹੁਣ ਕੀ ਸੋਚਣਾ ਕੀ ਨਹੀਂ ਕਰਨਾ।
ਸੋਚਣ ਡਿਆ ਵਾਂ ਤੇ ਸੋਚਣਾ ਵੀ ਵੱਖਰਾ ਹੀ ਹੋ ਵੇਖੀ, ਤੇ ਵੱਖਰਾ ਕਰਨਾ ਹੀ ਓ।
ਸੋਚੇਂਗਾ ਤੇ ਤਾਂ ਹੀ ਆ, ਆ ਬੱਜਰੀ ਚੋਂ ਨਿਕਲੇਗਾ ਤੇ ਫੇਰ ਹੀ ਸੋਚਣ ਦਾ ਟਾਈਮ ਮਿਲੂਗਾ।
ਕੋਈ ਨਹੀਂ ਕੋਈ ਨਹੀਂ, ਭਿਣਕ ਨਹੀਂ ਲੱਗਣ ਦੇਣੀ, ਵੇਖੀ ਵੀ ਨੱਪ ਕਿੱਥੇ ਦਿੱਤੀ ਮਾਰ ਕੇ।
ਵੇਹਨੀ ਆ ਮੈਂ ਵੀ, ਮੈਂ ਤੈਨੂੰ ਦੱਸਤਾ ਵੀ ਦੋਵਾਂ ਦਿਨਾਂ ਦਾ ਟਾਈਮ, ਦੋਵਾਂ ਦਿਨਾਂ ਤੋਂ ਵੱਧ ਨਹੀਂ ਹੈਗਾ, ਨਹੀਂ ਤੇ ਫਿਰ ਮਾਂ ਲੱਭੇਗਾ ਹੀ।
ਮੰਮੀ ਦੀ ਗੱਲ ਵੀ ਸਹੀ ਆ, ਆਪਾਂ ਤੇ ਦੁੱਖਾਂ ਦੇ ਘੁੱਟ ਭਰ ਭਰ ਕੇ ਜੀਣ ਡਏ ਆ, ਸਾਡਾ ਕੀ ਜੀਣਾ ਹੋਇਆ, ਇਹਨੇ ਤੇ ਸਾਡਾ ਜੀਣਾ ਹੀ ਹਰਾਮ ਕੀਤਾ ਵਾ। ਨਾਲੇ ਨਾ ਮੇਰੇ ਲਈ ਤੇ ਸਭ ਨਾਲੋਂ ਪਿਆਰੀ ਚੀਜ਼ ਆ ਮੇਰੀ ਮਾਂ, ਜੇ ਮੇਰੀ ਮਾਂ ਨੂੰ ਇਹ ਤਾਨੇ ਮਿਹਣੇ ਇਦਾਂ ਦੇ ਮਾਰਦੀ ਆ ਤੇ ਮੇਰਾ ਜੀਣ ਦਾ ਕੀ ਫਾਇਦਾ? ਹੋ ਜੇ ਜੇਲ੍ਹ ਤੇ ਹੋ ਜੇ ਫਿਰ, ਕੁਛ ਨਹੀਂ ਹੁੰਦਾ, ਅੱਗੇ ਵੀ ਵੇਖੀ ਜੇਲ੍ਹ। ਨਾਲੇ ਉਹ ਤੇ ਮੈਂ ਇਹੋ ਜਿਹੀ ਮਾਰਤੀ ਸੀ ਜਿਹੜੀ ਮੈਨੂੰ ਸਭ ਨਾਲੋਂ ਪਿਆਰੀ ਸੀ, ਜਿਹਦੇ ਨਾਲ ਮੈਂ ਆਪ ਵਿਆਹ ਕਰਾਇਆ, ਮੈਂ ਤੇ ਉਹ ਨਹੀਂ ਰਹਿਣ ਤੀ। ਇਹਦਾ ਵੀ ਘੁੱਟ ਭਰਾਂ ਹੁਣ, ਦੋ ਦਿਨ ਕਿਉਂ, ਅੱਜ ਹੀ ਮੈਂ ਕੋਈ ਨਾ ਕੋਈ ਹੱਲ ਕਰ ਦੇਣਾ, ਇੰਨੇ ਦਿਨ ਨਹੀਂ ਪੈਣ ਦੇਣੇ। ਇਹਦੀ ਲਾਹ ਕੇ ਧੌਣ ਤੇ ਨੱਪ ਦੇਣੀ ਵੇਖੀ, ਰਹਿਣ ਹੀ ਨਹੀਂ ਦੇਣੀ ਇਹ ਇੱਥੇ। ਤਮਾਸ਼ਾ ਬਣਾਤਾ ਇਹਨੇ ਸਾਡਾ। ਪੱਛੀ ਲੱਗੇ ਕੰਮ ਨੂੰ, ਪਹਿਲਾਂ ਇਹ ਕੰਮ ਨਿਬੇੜਾਂ, ਜੇ ਇਹ ਕੰਮ ਨਿਬੜ ਗਿਆ ਨਾ, ਮੇਰੇ ਸਾਰੇ ਕੰਮ ਹੀ ਨਿਬੜ ਜਾਣੇ।